ਕਦੇ ਪਾਏ ਨੇ ਸੀ ਭੁਲੇਖੇ ਨੇ।
ਮਹਿਲਾ ਪ੍ਰਧਾਨ ਆਰਤੀ ਰਾਜਪੂਤ ਜੀ ਔਰ ਉਹਨਾਂ ਦੀ ਪੂਰੀ ਟੀਮ ਪੂਰੀ ਸਸ਼ਕਤੀਕਰਨ ਦੇ ਨਾਲ ਸਾਡੇ 'ਚ ਵਿਰਾਜਮਾਨ ਨੇ। ਮੈਂ ਜਿੱਥੇ ਹੁਣੇ ਆਰਤੀ ਰਾਜਪੂਤ ਜੀ ਕੋਲੋਂ ਕੁਐਸਚਨ ਪੁੱਛੇ ਨੇ, ਤਾਂ ਉਹਨਾਂ ਦੀ ਟੀਮ ਵੱਲੋਂ ਵੀ ਕੁਝ ਕੁਐਸਚਨ ਪੁੱਛਣਾ ਚਾਹਾਂਗਾ ਕਿ ਮਹਿਲਾਵਾਂ ਨੂੰ ਲੈ ਕੇ ਸਾਡੀ ਬੀਜੇਪੀ ਸਰਕਾਰ ਕਿਸ ਤਰ੍ਹਾਂ ਸੋਚਦੀ ਹੈ ਤੇ ਕਿਸ ਤਰੀਕੇ ਨਾਲ ਅੱਗੇ ਵਧਣ ਦੇ ਬਾਰੇ ਸੋਚਦੀ ਹੈ?
ਸਾਡੀ ਬੀਜੇਪੀ ਸਰਕਾਰ ਬਹੁਤ ਹੀ ਅੱਛਾ ਸੋਚਦੀ ਹੈ। ਮੋ- ਨਰਿੰਦਰ ਮੋਦੀ ਜੀ ਨੇ ਮਹਿਲਾ ਲਈ ਬਹੁਤ ਕੁਝ ਕਾਰਜ ਅੱਛੇ ਕੀਏ ਹੋਏ, ਔਰ ਸਭ ਤੋਂ ਪਹਿਲਾਂ ਇਹ ਹੈ ਕਿ ਸਾਨੂੰ ਜਿਹੜੀ ਤੇਤੀ ਪਰਸੈਂਟ ਸਾਨੂੰ ਇਹਨਾਂ ਨੇ ਸੀਟ ਦਿੱਤੀਆਂ ਰਿਜ਼ਰਵ, ਉਹ ਸਾਡੇ ਲਈ ਬਹੁਤ ਹੀ ਵਧੀਆ ਗੱਲ ਹੈਗੀ ਹੈ, ਕਿਉਂਕਿ ਅਬ ਸਾਡੀ ਐਮਪੀ ਇਲੈਕਸ਼ਨ 'ਚ ਵੀ ਸਾਡੀਆਂ ਮਹਿਲਾਏਂ ਜਾਏਂਗੀ ਔਰ ਐਮਪੀ ਬਣ ਕੇ ਆਏਂਗੀ, ਤਾਂ ਸਾਡੇ ਲਈ ਇਹ ਤੋਂ ਵਧੀਆ ਹੋਰ ਕਿਹੜੀ ਗੱਲ ਹੈਗੀ ਹੈ? ਅੱਗੇ ਤਾਂ ਮਹਿਲਾ ਨੂੰ ਕੋਈ ਪੁੱਛਦਾ ਹੀ ਨਹੀਂ ਹਾਂ ਔਰ ਨਾ ਹੀ ਮਹਿਲਾ ਅੱਗੇ ਹੋਣਾ ਚਾਹੁੰਦੀ ਸੀ, ਪਰ ਜਦੋਂ ਦਾ ਮੋਦੀ ਜੀ ਨੇ ਇਹ ਕੰਮ ਕੀਤਾ ਹੈ ਨਾ, ਉਦੋਂ ਮਹਿਲਾ ਅੱਗੇ ਆਣਾ ਚਾਹੁੰਦੀ ਹੈ ਔਰ ਹਰ ਕੰਮ ਤੇ, ਹਰ ਵਰਗ ਤੇ ਮਹਿਲਾ ਅੱਗੇ ਆ ਰਹੀ ਹੈ। ਇਸ ਲਈ ਇਹ ਤੋਂ ਜ਼ਿਆਦਾ ਸਾਡੇ ਲਈ ਮੋਦੀ ਜੀ ਦਾ ਸਾਡੇ ਲਈ ਬਹੁਤ ਜ਼ਰੂਰੀ ਹੈ ਸਾਡੇ ਦੇਸ਼ ਲਈ।
ਜੈ ਹਿੰਦ, ਬੰਦੇ ਮਾਤਰਮ। ਅੱਜ ਬੜਾ ਹੀ ਖੁਸ਼ੀ ਦਾ ਮਾਹੌਲ ਹੈ ਕਿ ਸਾਡੇ ਵਿੱਚ ਮਹਿਲਾ ਪ੍ਰਧਾਨ ਬੀਜੇਪੀ ਆਰਤੀ ਰਾਜਪੂਤ ਜੀ ਵਿਰਾਜਮਾਨ ਨੇ। ਅੱਜ ਅਸੀਂ ਇਹਨਾਂ ਦਾ ਇੱਥੇ ਸਵਾਗਤ ਕਰਦੇ ਹਾਂ ਔਰ ਤਹਿ ਦਿਲੋਂ ਸਵਾਗਤ ਕਰਦੇ ਹੋਏ ਅਸੀਂ ਦੋ ਗੱਲਾਂ ਇਹਨਾਂ ਨੂੰ ਜ਼ਰੂਰ ਪੁੱਛਾਂਗੇ, ਕਿਉਂਕਿ ਬੀਜੇਪੀ ਦੇ ਨਾਲ ਜਿਹੜਾ ਸਸ਼ਕਤੀਕਰਨ, ਮਹਿਲਾ ਸਸ਼ਕਤੀਕਰਨ ਨਾਲ ਜੁੜੇ ਹੋਣ ਕਰਕੇ ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਇੱਕ ਪਾਰਟੀ ਨੂੰ ਵੀ ਔਰ ਬੜੀ ਸੰਸਥਾਵਾਂ ਦੇ ਨਾਲ ਵੀ ਇਹ ਜੁੜੇ ਹੋਏ ਨੇ। ਮੈਡਮ ਜੀ, ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ।
ਧੰਨਵਾਦ।
ਔਰ ਮੈਂ ਤੁਹਾਨੂੰ ਇੱਕ ਕੁਐਸਚਨ ਇੱਥੇ ਇੱਕ ਜਨਤਾ ਵੱਲੋਂ ਪੁੱਛਣਾ ਚਾਹਾਂਗਾ ਕਿ ਬੀਜੇਪੀ ਜਿਹੜੀ ਹੈ ਮਹਿਲਾਵਾਂ ਨੂੰ ਲੈ ਕੇ ਬਹੁਤ ਅਗਰਣੀ ਕੰਮ ਕਰ ਰਹੀ ਹੈ, ਵੱਡੇ ਲੈਵਲ ਤੇ ਕੰਮ ਕਰ ਰਹੀ ਹੈ, ਔਰ ਤੁਸੀਂ ਇਸ ਪਾਰਟੀ ਨੂੰ ਕਿਸ ਤਰ੍ਹਾਂ ਤਰੀਕੇ ਨਾਲ ਅੱਗੇ ਲੈ ਕੇ ਜਾਣਾ ਚਾਹੁੰਦੇ ਹੋ?
ਦੇਖੀਏ, ਤੁਸੀਂ ਬਹੁਤ ਵਧੀਆ ਗੱਲ ਕਹੀ ਹੈ ਕਿ ਬੀਜੇਪੀ ਜੋ ਹੈ ਮਹਿਲਾਵਾਂ ਦੇ ਲਈ ਸੋਚ ਰਹੀ ਹੈ, ਕਿਉਂਕਿ ਸਾਡੇ ਜਿਹੜੇ ਪ੍ਰਧਾਨ ਹੈਗੇ ਨਰਿੰਦਰ ਮੋਦੀ ਜੀ, ਤੁਸੀਂ ਹਮੇਸ਼ਾ ਦੇਖਿਆ ਹੋਣਾ ਕਿ ਮੈਂ ਪਹਿਲਾ ਪ੍ਰਧਾਨ ਮੰਤਰੀ ਮੈਂ ਆਪਣੀ ਲਾਈਫ 'ਚ ਦੇਖਿਆ ਜਿਹਨੇ ਆਪਣੀ ਮਾਂ ਦੀ ਇੰਨੀ ਰਿਸਪੈਕਟ ਕੀਤੀ ਹੈ। ਇੰਨਾ ਵੱਡਾ ਅਹੁਦਾ ਹੋਣ ਤੋਂ ਬਾਅਦ ਵੀ ਉਹ ਆਪਣੀ ਮਾਂ ਦਾ ਬੇਟਾ ਹੀ ਰਿਹਾ। ਨਹੀਂ ਤਾਂ ਆਪਾਂ ਕਈ ਲੀਡਰਸ ਦੇਖੇ ਜਿਨ੍ਹਾਂ ਦੇ ਕਦੀ ਮਾਂ ਆਪਾਂ ਦੇਖਿਆ ਹੀ ਨਹੀਂ ਕਿ ਕਿਹੜੀ ਮਾਵਾਂ ਸੀ। ਤੇ ਮਹਿਲਾਵਾਂ ਲਈ ਸਭ ਤੋਂ ਪਹਿਲੇ ਜਿੰਨੀ ਵੀ ਸਕੀਮਾਂ, ਵੱਧ ਤੋਂ ਵੱਧ ਸਕੀਮਾਂ, ਸੁਕੰਨਿਆ ਯੋਜਨਾ ਦੇਖ ਲਓ ਤੁਸੀਂ, ਆਪਣਾ ਉਜਵਲ ਯੋਜਨਾ ਦੇਖ ਲਓ ਤੁਸੀਂ, ਇਸ ਤੋਂ ਇਲਾਵਾ ਵੀ ਬਹੁਤ ਯੋਜਨਾ ਸਾਡੀ ਬਹੁਤ ਸਾਰੀਆਂ, ਜੇ ਮੈਂ ਉਹਨੂੰ ਬਰੀਫ ਚ ਕਰਨ ਲੱਗ ਜਾਵਾਂਗੀ ਤਾਂ ਬਹੁਤ ਸਮਾਂ ਲੱਗੂਗਾ। ਤੇ ਮਹਿਲਾਵਾਂ ਨੂੰ ਸਿਰਫ ਯੋਜਨਾ ਹੀ ਨਹੀਂ ਦੇਣੀ ਆਪਾਂ। ਹੁਣ ਮੋਦੀ ਜੀ ਨੇ ਜਿਹੜਾ ਤੈਂਤੀ ਪਰਸੈਂਟ ਆਰਕਸ਼ਣ ਸਾਡਾ ਪਾਸ ਹੋਇਆ ਹੈ, ਇਹ ਭਾਰਤੀ ਜਨਤਾ ਪਾਰਟੀ ਨੇ ਦਿਖਾ ਦਿੱਤਾ ਹੈ ਕਿ ਉਹ ਕਹਿੰਦੀ ਨਹੀਂ ਹੈ, ਉਹ ਕਰਦੀ ਹੈ।
ਤੇ ਇਸ ਲਈ ਮੈਂ ਵਧਾਈ ਵੀ ਦੇਣਾ ਚਾਹਾਂਗੀ ਤੇ ਮੇਰੇ ਲਈ सौभाग्य की बात ਹੈ ਕਿ ਮੈਨੂੰ ਭਾਰਤੀ ਜਨਤਾ ਪਾਰਟੀ ਨੇ ਜਲੰਧਰ ਦਾ ਮਹਿਲਾ ਮੋਰਚਾ ਦਾ ਪ੍ਰਧਾਨ ਬਣਾਇਆ, ਮੈਨੂੰ ਜ਼ਿੰਮੇਵਾਰੀ ਦਿੱਤੀ ਤੇ ਮੈਨੂੰ ਸਮਝਿਆ ਕਿ ਮੈਂ ਉਸ ਜ਼ਿੰਮੇਵਾਰੀ ਦੇ ਲਾਇਕ ਹਾਂ।
ਔਰ ਤੁਸੀਂ ਇਸ ਸ਼ਹਿਰ ਦੇ ਵਿੱਚ ਜਲੰਧਰ ਨੂੰ ਕਿਵੇਂ ਦੇਖਦੇ ਹੋ ਕਿ ਸਾਡੀ ਜਿਹੜੀ ਵੋਟ ਬੈਂਕ ਹੈ ਹੋਰ ਬਹੁਤ ਅੱਛੇ ਤਰੀਕੇ ਨਾਲ ਵਧੇ? ਲੇਡੀਜ਼ ਨੂੰ ਤਾਂ ਲੈ ਕੇ ਆਪਾਂ ਨਾਲ ਚੱਲਣਾ ਹੀ ਚੱਲਣਾ ਹੈ ਔਰ ਯੁਵਾ ਵੀ ਸ਼ਕਤੀ ਨਾਲ ਲੈ ਕੇ ਚੱਲਣੀ ਹੈ, ਕਿ ਜਿੱਥੇ ਤੁਸੀਂ ਲੇਡੀਜ਼ ਨੂੰ ਬੜੀ ਥੋੜ੍ਹੇ ਦਿਨਾਂ 'ਚ ਮੈਂ ਦੇਖਿਆ ਕਿ ਤਿੰਨ ਚਾਰ ਸੌ ਬੰਦਾ ਤੁਸੀਂ ਲਗਾਤਾਰ ਹੀ ਇੱਕ ਹਫ਼ਤੇ 'ਚ ਲੇਡੀਜ਼ ਦੇ ਤੌਰ ਤੇ ਜੋੜਿਆ। ਹੋਰ ਤੁਸੀਂ ਕਿਸ ਤਰ੍ਹਾਂ ਇਹਨੂੰ ਹੋਰ ਸਪੀਡ ਨਾਲ ਅੱਗੇ ਲੈ ਕੇ ਜਾਣਾ ਚਾਹੁੰਦੇ ਹੋ ਦੋ ਹਜ਼ਾਰ ਚੌਵੀ ਦੇ ਇਲੈਕਸ਼ਨਾਂ ਦੇ ਵਿੱਚ?
ਮੈਂ ਤੁਹਾਨੂੰ ਇਹ ਮਹਿਲਾਵਾਂ ਦਾ ਯੋਗਦਾਨ ਤੁਸੀਂ ਰਾਜਸਥਾਨ ਦੀ ਇਲੈਕਸ਼ਨ 'ਚ ਵੀ ਆਪਾਂ ਸੁਣਿਆ, ਉਹ ਯੋਗਦਾਨ ਪਤਾ ਕੀ ਹੁੰਦਾ ਹੈ? ਦੇਖੋ, ਜੈਂਟਸ ਜਿਹੜੇ ਹੁੰਦੇ ਨਾ, ਬਹੁਤ ਮਿਹਨਤ ਕਰਦੇ ਆ, ਪੂਰਾ ਟੱਬਰ ਚਲਾਉਂਦੇ ਆ, ਈਵਨ ਪਾਰਟੀ ਲਈ ਵੀ ਬਹੁਤ ਮਿਹਨਤ ਕਰ ਰਹੇ ਆ, ਲੇਕਿਨ ਜਿਹੜੀ ਮਹਿਲਾਵਾਂ ਹੈ ਨਾ, ਮਾਊਥ ਟੂ ਮਾਊਥ ਜਿਹੜੀ ਐਡ ਹੁੰਦੀ ਨਾ, ਉਹ ਮਹਿਲਾਵਾਂ ਤੋਂ ਹੁੰਦੀ ਆ, ਕਿਉਂਕਿ ਆਪਾਂ ਨੂੰ ਆਦਤ ਹੁੰਦੀ ਗੌਸਿਪ ਕਰਨ ਦੀ, ਆਪਾਂ ਨੂੰ ਆਦਤ ਹੁੰਦੀ ਗੱਲਾਂ ਕਰਨ ਦੀ। ਤੇ ਬਸ ਸਾਡੀ ਵੀ ਸੋਚ ਹੈ ਕਿ ਜਾਣਕਾਰ ਬਣਾਉਣਾ ਹੈ ਆਪਾਂ ਸਾਰਿਆਂ ਨੂੰ। ਸਾਡੀ ਹੁਣ ਹੁਣ ਵੀ ਸਾਡਾ ਪ੍ਰਚਾਰ ਚੱਲੀ ਜਾ ਰਿਹਾ, ਅਸੀਂ ਘਰ ਘਰ ਜਾ ਕੇ। ਜੇ ਅੱਜ ਮੈਂ ਖੁਦ ਹੀ ਇੱਕ ਵਾਅਦਾ ਕੀਤਾ ਆਪਣੇ ਆਪ ਕਿ ਹਰ ਇੱਕ ਗਲੀ 'ਚ ਮਹਿਲਾ ਮੋਰਚਾ ਦੀ ਕਾਰਜਕਰਤਾ ਤੁਹਾਨੂੰ ਨਜ਼ਰ ਆਊਗੀ ਹਰ ਇੱਕ ਗਲੀ 'ਚ ਜਲੰਧਰ ਦੇ। ਇਹ ਮੇਰੀ ਇਹ ਮੈਂ ਸੰਕਲਪ ਲਿਆ ਔਰ ਇਹ ਮੈਂ ਚਾਹੁੰਦੀ ਕਿ ਤੁਸੀਂ ਜਾਗਰੂਕ ਹੋ, ਹਰ ਇੱਕ ਮਹਿਲਾ ਨੂੰ ਜਾਗਰੂਕ ਹੋਣਾ ਚਾਹੀਦਾ, ਤੁਹਾਡੇ ਕੀ ਅਧਿਕਾਰ ਹੈ, ਕਿ ਤੁਹਾਡੇ ਲਈ ਕੀ ਸਹੂਲਤਾਂ ਹੈਗੀਆਂ ਸੈਂਟਰ ਗਵਰਨਮੈਂਟ ਦੇ ਦੁਆਰਾ ਦੁਆਰਾ ਜਿਹੜੇ ਬੀਜੇਪੀ ਦੇ ਦੁਆਰਾ ਤੁਹਾਨੂੰ ਸਹੂਲਤਾਂ ਮਿਲ ਰਹੀਆਂ, ਤੁਸੀਂ ਉਹਦਾ ਕਿੱਦਾਂ ਫਾਇਦਾ ਚੱਕੋਗੇ? ਫਾਇਦਾ ਤਾਂ ਹੀ ਚੱਕ ਪਾਓਗੇ ਜਦੋਂ ਤੁਸੀਂ ਜਾਣਕਾਰ ਹੋਵੋਗੇ। ਦੇਖੋ, ਹਰ ਕੋਈ ਫੀਲਡ ਤੇ ਨਹੀਂ ਆ ਸਕਦਾ, ਮੈਂ ਇਹ ਮੰਨਦੀ ਹਾਂ, ਲੇਕਿਨ ਪਾਰਟੀ ਦੇ ਜਿਹੜੇ ਕਾਰਜਕਰਤਾ ਹੁੰਦੇ, ਜਿੱਦਾਂ ਹੁਣ ਪਰਿਵਾਰ 'ਚ ਆਪਾਂ ਪਰਿਵਾਰ ਕਹਿੰਦੇ ਆ, ਆਪਾਂ ਕਦੀ ਵੀ ਪਾਰਟੀ ਨਹੀਂ ਕਿਹਾ ਇਹਨੂੰ। ਪਰਿਵਾਰ 'ਚ ਆਪਣੇ ਜੇ ਵੀਹ ਵੀਹ ਬੰਦੇ ਆ ਤਾਂ ਮੈਨੂੰ ਲੱਗਦਾ ਫੀਲਡ 'ਚ ਚਾਰ ਜਾਂ ਪੰਜ ਜਾਂਦੇ ਆ, ਹੈ ਨਾ? ਤੇ ਆਪਾਂ ਹੀ ਉੱਧਰ ਦਾ ਪਰਿਵਾਰ ਅਸੀਂ ਬਣਾ ਰਹੇ, ਕੁਝ ਪਰਿਵਾਰ ਅਸੀਂ ਕੁਝ ਮਹਿਲਾ ਦੇ ਮੈਂਬਰ ਜਿਹੜੇ ਪਰਿਵਾਰ ਦੇ ਆ, ਆਪਾਂ ਉਹ ਜੋੜ ਰਹੇ ਆ, ਜਿਹੜੇ ਘਰ ਬੈਠ ਕੇ ਆਪਾਂ ਨੂੰ ਹੈਲਪ ਕਰ ਸਕਦੇ ਆ।
ਲੇਡੀਜ਼ ਤੇ ਤੁਸੀਂ ਚਲੋ ਜੋੜ ਹੀ ਰਹੇ ਹੋ, ਨਾਲ ਜਿਹੜੀਆਂ ਸਾਡੇ ਸਟੂਡੈਂਟਸ ਨੇ, ਜਿਹੜੇ ਅਠਾਰਾਂ ਸਾਲ ਤੋਂ ਉੱਪਰ ਨੇ, ਜਿਨ੍ਹਾਂ ਨੂੰ ਹਜੇ ਆਪਣੀ ਵੋਟ ਦੇ ਅਧਿਕਾਰ ਦਾ ਵੀ ਨਹੀਂ ਪਤਾ, ਲੇਕਿਨ ਅਸੀਂ ਉਹਨਾਂ ਤੱਕ ਵੀ ਪਹੁੰਚਣਾ ਹੈ, ਉਹਦੇ ਲਈ ਤੁਹਾਡਾ ਕੀ ਪਲਾਨ ਰਹੇਗਾ?
ਦੇਖੀਏ, ਇਸ ਤੋਂ ਪਹਿਲੇ ਮੈਂ ਪੰਜਾਬ ਦੀ ਜਨਰਲ ਸਕੱਤਰ ਸੀ ਆਪਣੇ ਹਿਊਮਨ ਰਾਈਟ ਸੈੱਲ ਬੀਜੇਪੀ ਦੀ, ਤੇ ਮੈਂ ਸੁਭਾਗਿਆ ਦੀ ਗੱਲ ਹੈ ਜਿਹੜੀ ਅੱਜ ਮੇਰਾ ਇੰਟਰਵਿਊ ਲੈ ਰਹੇ ਆ, ਉਹ ਵੀ ਸਾਡੇ ਹਿਊਮਨ ਰਾਈਟ ਸੈੱਲ ਜਲੰਧਰ ਦੇ ਕਨਵੀਨਰ ਹੈਗੇ ਆ, ਤੇ ਮੈਨੂੰ ਇਹਨਾਂ ਤੇ ਪੂਰਾ ਯਕੀਨ ਹੈਗਾ ਕਿ ਜਿਹੜੇ ਆਪਣੇ ਅਧਿਕਾਰਾਂ ਦੀ ਆਪਾਂ ਗੱਲ ਕਰਦੇ ਆ, ਉਹ ਸਾਡਾ ਹਿਊਮਨ ਰਾਈਟ ਸੈੱਲ ਬਹੁਤ ਵਧੀਆ ਕੰਮ ਕਰ ਰਿਹਾ ਹੈ, ਅੱਗੇ ਵੀ ਕਰੂਗਾ।
ਤੇ ਅੱਜ ਅਸੀਂ ਆਰਤੀ ਰਾਜਪੂਤ ਜੀ ਨਾਲ ਰੂਬਰੂ ਹੋਏ ਹਾਂ ਤੇ ਕੁਝ ਗੱਲਾਂ ਸਾਨੂੰ ਪਤਾ ਲੱਗੀਆਂ ਕਿ ਅਸੀਂ ਮਹਿਲਾ ਸਸ਼ਕਤੀਕਰਨ ਨੂੰ ਲੈ ਕੇ ਕਿਸ ਤਰ੍ਹਾਂ ਅੱਗੇ ਬੀਜੇਪੀ ਨੂੰ ਅੱਗੇ ਲਗਾਤਾਰ ਔਰ ਬਹੁਤ ਜ਼ੋਰ ਜ਼ਬਰਦਸਤੀ ਦੇ ਨਾਲ ਇਹ ਦੋ ਹਜ਼ਾਰ ਚੌਵੀ ਦੇ ਇਲੈਕਸ਼ਨਾਂ 'ਚ ਜਿਤਾਵਾਂਗੇ। ਜੈ ਹਿੰਦ, ਬੰਦੇ ਮਾਤਰਮ ਜੀ।